ਬਾਈ ਇਹ ਸਾਰੀਆਂ ਹੀ ਸਰਹੰਦ ਲਿਆਂਦੀਆਂ ਏ। ਬੰਪਰ ਰੈਡੀ ਹੋ ਗਿਆ ਟਰੈਕਟਰ 'ਤੇ ਲੱਗਣੀ ਏ। ਬਾਈ ਜੱਗਾ ਵੀ ਲਿਆ ਘੱਟੋ ਘੱਟ ਖਾਪੀ ਲਾਈਟਾਂ। ਜਿੰਨੀਆਂ ਇਹ ਇਹਦੇ ਗੱਲ ਤੇ ਦੁੱਗਣੀਆਂ ਜੱਗਾ ਲਿਆ ਆ। ਆਜੂ ਪੂਰੀ ਨਾ।
ਹਾਂ ਆ ਜੂਗੀ ਬਾਈ।
ਇਹ ਪੱਤੀਆਂ ਲਾ ਕੇ।
ਹਾਂ ਆਦੇ ਨਾਲੇ ਆ ਪੱਤੀਆਂ ਬਈ ਅ, ਪਹਿਲਾਂ ਹੀ ਸਪੈਸ਼ਲ ਦਿੱਤੀਆਂ ਹੋਈਆਂ।
ਬਲੀ ਅੜਿਆ ਪਹਿਲਾਂ ਪ੍ਰੋਪਰ ਵਾਲਾ ਲੈ ਆ ਕਿਹੜੀ ਬਲੀ ਹੈ?
ਇਹ ਪੀਲੀ ਬੜੀ ਬਾਈ ਚਾਨਣਾ ਦੇਖੋ ਵੀਡੀਓ ਚ ਇੰਨਾ ਪਤਾ ਨਹੀਂ ਲੱਗ ਰਿਹਾ ਪਰ ਜੇ ਅਸਲੀ ਚ ਦੇਖੋਗੇ ਨਾ ਬਹੁਤ ਹਾਂ।
ਇਹ ਹੁਣ ਅੜਿਆ
ਆ ਬਾਈ ਆ ਫਲੈਸ਼ ਵਲਦੀ ਹੈ।
ਆਹੀ ਹੁੰਦੀ ਹੈ? ਵੈਸੇ ਉੱਪਰ ਵੀ ਸੋਹਣੀ ਲੱਗਦੀ ਹੈ। ਥੱਲੇ ਦੇਖ ਤਾਂ ਲਾ ਕੇ। ਜਾਂ ਥੱਲੇ ਲਾ ਲਓ।
ਕੋਈ ਚੀਜ਼ ਲੈ ਕੇ ਨਹੀਂ ਆਉਣੀ ਸਭ ਆਪਣਾ ਤਿਆਰ ਕਰਦੇ।
ਇਹ ਡਿਜ਼ਾਈਨ ਪਾਉਂਦੀ ਜੀ?
ਹਾਂ ਇਹ ਡਿਜ਼ਾਈਨ ਪਾਉਂਦੀ ਹੈ ਇਹ ਲਾਈਨਿੰਗ ਵਾਲਾ ਡਿਜ਼ਾਈਨ ਹੈ।
ਅੱਛਾ ਜੀ।
ਤੇ ਆਹ ਦੇਖੋ ਆਹ ਰੂਲੇ ਦੂਜੇ ਫੁੱਲਾਂ ਵਾਲੇ ਆ ਜਿਹੜੇ ਅੱਜ ਕੱਲ ਫੁੱਲਾਂ ਵਾਲੇ ਸ਼ਟਰ ਚੱਲਦੇ ਆ ਜਿੱਦਾਂ ਆਹ ਪਿਆ ਜੀ।
ਆ ਜੀ।
ਆਹ ਦੇਖੋ ਆਹ ਫੁੱਲਾਂ ਵਾਲੇ ਚੱਲਦੇ ਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਨਾ ਵੀਰ ਬਾਈ ਇਹ ਖੋਇਆ ਪਿਆ ਤਾਂ ਅੱਜ ਲੱਭ ਗਿਆ।
ਆਪੇ ਆ ਗਿਆ।
ਰਾਤ ਬਾਈ ਅਸੀਂ ਹੋ ਗਏ ਲੇਟ ਸਰਹੰਦ ਗਏ ਤੇ ਲਾਈਟਾਂ ਲਈ ਗਏ ਆ। ਪਹਿਲਾਂ ਤਾਂ ਤੁਹਾਨੂੰ ਲਾਈਟਾਂ ਦਿਖਾਉਂਦੇ ਆ ਲਾਈਟਾਂ ਚੈੱਕ ਕਰੋ ਬਾਈ। ਇਹ ਸਾਰੀਆਂ ਹੀ ਸਰਹੰਦ ਦੇ ਲਿਆਂਦੀਆਂ ਏ। ਬੰਪਰ ਰੈਡੀ ਹੋ ਗਿਆ ਟਰੈਕਟਰ 'ਤੇ ਲੱਗਣੀ ਏ। ਬਾਈ ਜੱਗਾ ਵੀ ਲਿਆ ਘੱਟੋ ਘੱਟ ਖਾਪੀ ਲਾਈਟਾਂ। ਜਿੰਨੀਆਂ ਇਹ ਇਹਦੇ ਗੱਲ ਤੇ ਦੁੱਗਣੀਆਂ ਜੱਗਾ ਲਿਆ ਆ। ਬਾਈ ਇੱਕ ਆਹ ਲਾਈਟ ਹੈ ਇਹ ਆਮ ਲਾਈਟ ਹੁੰਦੀ ਹੈ ਇੱਕ ਇਹਦੇ ਨਾਲ ਦੀ ਪਤਾਸਾ ਟਾਈਪ ਹੁੰਦੀ ਹੈ। ਬਾਈ ਕਹਿੰਦਾ ਵੀ ਪਤਾਸਾ ਟਾਈਪ ਮਜਾਨ ਘੱਟ ਹੈ ਇਹ ਚ ਵੱਧ ਹੁੰਦੀ ਹੈ। ਦੇਖੋ ਆ ਉੱਪਰ ਲੱਗਿਆ ਵਾ ਜਿਹੜਾ ਇਹ ਨੀਲੇ ਰੰਗ ਦੀ ਹੈ ਇਹ ਚਿੱਟੀਆਂ ਹੈ।
ਬਾਈ ਮੈਨੂੰ ਤਾਂ ਆਹ ਲਾਈਟ ਬਾਈ ਦੇਖ ਨਹੀਂ ਹੋਇਆ ਨਾਲੇ ਧੁੱਪਾਂ ਹੁਣ ਵੀ।
ਹਾਂ।
ਲਾਈਟ ਜਾ ਬਾਈ ਬਾਲੀਆਂ ਮਤਲਬ ਦੇਖ ਨਹੀਂ ਹੋਇਆ ਇਹਦੇ ਬਾਰੇ
ਬਾਈ ਇਹ ਜਿਹੜੀ ਲਾਈਟ ਹੈ ਨਾ ਇਹਦੇ ਵਿੱਚ ਚਾਰ ਕਲਰ ਹੈ ਚਿੱਟੀ ਪੀਲੀ ਫਿਰ ਥੋੜੀ ਜਿਹੀ ਫਿੱਕੀ ਪੀਲੀ ਇੱਕ ਫਲੈਸ਼ਰ ਚਾਰ ਚਾਰ ਆਈਟਮਾਂ ਇਹ।
ਚਾਰ ਆ ਬਾਈ ਇਹਦੀ ਚਿੱਟੀ ਲਾਈਟ ਬਹੁਤ ਤੇਜ਼ ਆ ਬਾਈ।
ਤੇਜ਼ ਹੈ। ਇਹ ਬਾਈ ਉਦਾਂ ਹੈ ਵੀ ਦੂਈਆਂ ਗੱਲ ਤੇ ਮਹਿੰਗੀ ਹੈ ਪਰ ਚੀਜ਼ ਹੈ।
ਬਹੁਤ ਤੇਜ਼ ਲਾਈਟ ਆ ਹੂੰ
ਬਾਕੀ ਜਿਹੜੇ ਆ ਬਾਈ ਪਤਾਸੇ ਲਿਆਂਦੇ 10 ਰੁਪਏ ਦਾ ਮਿਲਿਆ ਇਹ ਪਤਾਸਾ ਨਹੀਂ ਹੈਗਾ ਇਹ ਚੌਰਸ ਲਾਈਟ ਆ ਪਤਾਸੇ ਗਿਲ ਤੇ ਜ਼ਿਆਦਾ ਕਾਮਯਾਬ ਹੈ ਇਹ। ਦੇਖੋ ਉੱਪਰ ਤੇ ਦੱਬ ਗਿਆ ਸੀਸਾ ਲੱਗਿਆ ਪਿਆ। ਜਿਹੜਾ ਪਤਾਸਾ ਏ ਉਹ ਇੰਨਾ ਇੰਨਾ ਕਾਮਯਾਬ ਨਹੀਂ ਹੈਗਾ।
ਇਹ ਫਿਰ ਟਾਇਰਾਂ ਚ ਲਾਉਣੀ ਕਿੱਥੇ ਲਾਉਣੀ ਆ
ਆਹ ਦੇਖਦੇ ਸ਼ੋਅ ਸ਼ੂ ਚ ਲੱਗੂਗੇ ਆ ਬਾਈ ਆਹ ਜਿਹੜੀ ਲਾਈਟ ਹੈ ਇਹ ਆਪਣੀ ਛਤਰੀ 'ਤੇ ਲੱਗੂਗੀ ਆ ਬੰਪਰ ਮੂਰੇ ਲੱਗੂਗੀ ਆਹ ਦੋ ਲਾਈਟਾਂ ਦੇਖ ਰਹੇ ਆ ਦੇਖੀ ਲਾ ਕੇ ਛਤਰੀ ਪਾ ਆਉਂਦੀ ਪੂਰੀ। ਚੱਲ ਦੇਖਤਾ ਹੁਣ ਆਉਂਦੀ ਪੂਰੀ ਲਾ ਕੇ ਕਰ ਚੈੱਕ। ਦੇਖਦੇ ਬਾਈ ਕੇ ਕੇ ਦਾ 31 ਇੰਚ ਲਿਆਂਦੀ ਹੈ ਬਾਕੀ ਦੇਖਦੇ ਆ। ਵੀ ਛਤਰੀ 'ਤੇ ਲੱਗਦੀ ਹੁੰਦੀ ਲਾਈਟ ਇਹ। ਆਜੂ ਪੂਰੀ ਨਾ।
ਹਾਂ ਆ ਜੂਗੀ ਬਾਈ।
ਇਹ ਪੱਤੀਆਂ ਲਾ ਕੇ।
ਹਾਂ ਆਦੇ ਨਾਲੇ ਆ ਪੱਤੀਆਂ ਬਈ ਅ, ਪਹਿਲਾਂ ਹੀ ਸਪੈਸ਼ਲ ਦਿੱਤੀਆਂ ਹੋਈਆਂ ਆਦੇ ਉਧਰ ਵੀ ਦਿੱਤੀ ਵੀ ਆ ਹਾਂ ਕੋਈ ਕੱਟ ਵੱਟ ਨਹੀਂ ਕਰਨੀ ਪੈਣੀ ਬਾਹਰ ਲਾ ਕੇ ਐ ਲਾ ਦੇਣੀ ਬਸ।
ਹਾਂ ਬਾਈ ਇਹ ਛਤਰੀ ਵਾਲਿਆਂ ਨੇ ਲਾਈਆਂ ਪਿਆ ਬਾਈਆਂ ਨੇ ਦੇ ਲਾ। ਇਹਦੇ ਨਾਲ ਪੱਤੀਆਂ ਮਿਲੀਆਂ ਲਾਈਟ ਦੇ।
ਹੂੰ ਇਹਦੇ ਨਾਲ ਮਿਲ ਗਈਆਂ?
ਮਿਲੀਆਂ ਵੀ ਐ। ਉਹ ਜਿਹੜੇ ਨਾਟਕਾ ਨਾਟਕ ਮੈਂ ਨਾਟਕਾ ਸੁਣਿਆ।
ਆ ਆ ਪੱਤੀਆਂ ਹੈਗੀਆਂ ਹਾਂ ਆ ਪੱਤੀਆਂ ਵੀ ਲਾਈਟ ਨਾਲ ਪੱਤੀਆਂ ਵੀ ਮੈਂ ਕਰ ਦੇ ਦੇਣਾ
ਹੂੰ ਇਹਨੂੰ ਬੰਪਰ ਬਣਾ ਕੇ ਦੇਖੀ ਤੇ ਲਾਈਟ ਨੂੰ।
ਬੰਪਰ ਦੇ ਥੱਲੇ ਹਨਾ?
ਉੱਪਰ ਉੱਪਰ ਵੀ ਲਾ ਕੇ ਦੇਖ ਇੱਕ ਵਾਰ। ਹਾਂ ਵੈਸੇ ਬਾਈ ਇਹ ਬੰਪਰ ਵਾਲੀ ਨਹੀਂ ਹੈਗੀ ਬੰਪਰ ਵਾਲੀ ਛੋਟੀ ਹੈ।
ਬੰਪਰ ਵਾਲੀ ਛੋਟੀ ਹੈ
ਚੱਕੀ ਦਾ ਛੋਟੀ। ਹਾਂ।
ਨਹੀਂ ਉੱਪਰ ਹੀ ਠੀਕ ਲੱਗੂਗੀ
ਉੱਪਰ ਹੀ ਠੀਕ ਹੈ। ਬੰਪਰ ਵਾਲੀ ਦੂਈ ਹੈ ਦੂਈ। ਹਾਂ ਆਹ ਸਾਈਜ਼ ਬੰਪਰ 'ਤੇ ਲੱਗਦਾ। ਆਹੀ ਹੁੰਦੀ ਹੈ? ਵੈਸੇ ਉੱਪਰ ਵੀ ਸੋਹਣੀ ਲੱਗਦੀ ਹੈ। ਥੱਲੇ ਦੇਖ ਤਾਂ ਲਾ ਕੇ। ਜਾਂ ਥੱਲੇ ਲਾ ਲਓ।
ਇਹ ਵੀ ਠੀਕ ਹੈ ਯਾਰ ਦੂਏ ਆਪਣੇ ਫਲੈਸ਼ਰ ਜੇ ਕਿੱਥੇ ਲੋਟ ਆਉਂਗੇ?
ਹਾਂ ਇਹ ਵੀ ਠੀਕ ਹੈ ਹਾਂ। ਯਾਰ ਇਹ ਤਾਂ ਅਸਲੀ ਚੀਜ਼ ਹੈ ਇਹਦੀ ਲਾਈਟ ਮੈਨੂੰ ਬਹੁਤ ਪਸੰਦ ਹੈ
ਇਹ ਬਾਈ ਆਹ ਦੱਸਿਓ ਕਮੈਂਟਾਂ 'ਚ ਵੀ ਆਹ ਲਾਈਟਾਂ ਕਿੱਥੇ ਲੋਟ ਆਉਂਗੀਆਂ। ਇਹ ਇਹ ਦੇਖੀ ਹੇਠਾਂ ਲਾ ਕੇ ਦੇਖੀ ਸਿੰਗਲ?
ਇਹਦੀ ਲਾਈਟ ਬਹੁਤ ਆ ਲਾਈਟ ਉਹ ਮੈਂ ਕਹਿੰਦਾ ਨਹੀਂ।
ਡਬਲ ਨਹੀਂ ਚੰਗਾ ਲੱਗਣਾ ਫਿਰ। ਲਾਈ ਮਾੜਾ ਗੱਬੇ ਲਾ ਕੇ ਦੇਖੀ ਇੱਕ। ਜੇ ਇੱਕ ਗੱਬੇ ਲਾ ਦਈਏ।
ਇਹਦਾ ਚਾਨਣਾ ਹੀ ਬਹੁਤ ਹੁਣ ਇੱਕ ਦਾ ਹੀ ਚਾਨਣਾ ਬਹੁਤ ਹੈ ਇਹਦੇ ਪਾ
ਹੂੰ ਤੇ ਹਿੱਸੇ ਪਰ ਲਾ ਕੇ ਦੇਖਤਾ ਥੱਲੇ ਜੇ ਕਿਸੇ ਤਰੀਕੇ ਲਾ ਦਈਏ। ਆ ਜਿਹੜੇ ਹੁੱਕ ਲੱਗੀ ਵੀ ਜਿੱਥੇ। ਹੁੱਕ ਦੇ ਸਾਹਮਣੇ ਲਾ ਕੇ ਦੇਖਤਾ।
ਉਰੇ? ਉਰੇ ਤਾਂ ਯਾਰ ਜੇ ਟੋਚਨ ਟੋਚਨ ਪਾਉਣਾ ਫਿਰ ਟੁੱਟਣ ਟੁੱਟਣ ਹੁੱਕ ਦੇ ਥੱਲੇ?
ਹਾਂ ਹੇਠਾਂ ਹੇਠਾਂ। ਹਾਂ ਹੁੱਕ ਦੇ ਥੱਲੇ। ਹਾਂ ਇੱਥੇ ਲੱਗ ਜਾਵੇ ਜੇ। ਪਰ ਇਹ ਚਾਨਣਾ ਨਹੀਂ ਆਉਣਾ ਨਾ ਪੂਰਾ ਪ੍ਰੋਪਰ ਹੂੰ ਜਾਂ ਤਾਂ ਇਹ ਇੱਥੇ ਹੀ ਲੱਗੂਗੀ ਵੀ ਇੱਥੇ ਦੇ ਸਾਹਮਣੇ ਨਾ ਇਹਦੇ ਥੱਲੇ ਹੀ, ਵੀ ਜੇ ਇੱਕ ਲੱਗ ਗਈ ਇੱਕ ਨੇ ਤਸੱਲੀ ਕਰਾ ਦੇਣੀ।
ਨਹੀਂ ਫਿਰ ਯਾਰ ਯਾਰ ਕੱਲ੍ਹ ਨੂੰ ਜੇ ਟੋਚਨ ਟੋਚਨ ਪਾਉਣਾ ਹੈ ਉਹ ਟੁੱਟਣਾ ਇਹਦੇ ਥੱਲੇ? ਹੂੰ ਇੱਕ ਦਾ ਚਾਨਣਾ ਬਹੁਤ ਹੈ ਇਹਦਾ। ਮੈਂ ਕਹਿੰਦਾ ਤੈਨੂੰ ਫਿਰ ਆਹ ਮਾਰਨੇ ਦੀ ਵੀ ਨੀ ਲੋੜ ਪੈਣੀ।
ਹੂੰ ਹੂੰ ਸਭ ਤੋਂ ਉੱਪਰ ਹੈ।
ਇਹਦੀ
ਬਾਈ ਨਿਆਣਿਆਂ ਦੀ ਫੌਜ ਵੀ ਪਹੁੰਚ ਗਈ ਇੱਧਰ।
ਨਿਆਣੇ ਲਾਈਟਾਂ ਦੇਖ ਰਹੇ ਆ।
ਲਾਈਟਾਂ ਦੇਖਦੇ ਵੀ ਕਿੱਧਰ ਤੇ ਆ ਗਈਆਂ। ਬਾਕੀ ਕੰਮ ਤਾਂ ਬਾਈ ਹਲੇ ਕਈ ਪਏ ਐ। ਕਿਆ ਕਿਆ ਕਰੀ ਜਾਈਏ ਕੁਛ ਨਹੀਂ ਸਮਝ ਲਾ ਨਹੀਂ ਪੰਪ ਠੀਕ ਆ ਬਾਈ?
ਹੌਲੀ ਹੌਲੀ ਹੋਊਗਾ ਬਾਈ ਹੂੰ ਬੰਪਰ ਠੀਕ ਹੈ ਯਾਰ।
ਓਕੇ ਹੈ ਤੇਰਾ ਰੰਗ ਵਾਲਾ ਬੰਦਾ ਡਰਾਤਾ ਦਾ ਸੀ।
ਬੰਪਰ ਮੈਨੂੰ ਵਧੀਆ ਲੱਗਿਆ ਹੈ ਮੇਰਾ ਆੜੀਓ ਨੂੰ ਪੁੱਛੂੰਗਾ ਜਾ ਕੇ।
ਕਿਹੜਾ ਘਾਟਾ ਪੈ ਗਿਆ ਤਾਂ ਬਾਈ ਮੈਨੂੰ। ਬਾਈ ਇਹ 1 ਕੁਆਂਟਲ ਦਾ ਬੰਪਰ ਆ। ਪੇਂਟ ਪੂੰਟ ਲਾ ਕੇ ਆਪਾਂ ਨੂੰ ਮੰਨ ਕੇ ਚਲੋ 12500 ਚ ਪੈ ਗਿਆ। ਬਾਕੀ ਆ ਵੇਟ ਵਾਲੀ ਪੱਤੀ ਵੀ ਲਾਈ ਪਈ ਬਾਈ ਥੱਲੇ ਜੇ ਵੇਟ ਕਸਣਾ ਦੇਖੋ ਤੁਸੀਂ।
ਆ ਵਧੀਆ ਹੁੱਕ ਵੀ ਲਵਾਤੀ ਆ ਹੂੰ
ਹਾਂ ਹੁੱਕ ਵੀ ਲਵਾਤੀ ਤੇ- ਤੇ ਆ ਸੰਗਲੀ ਪੈਂਦੀ ਵੀ ਕਰਾਤੀ ਵੀ ਕੱਲ੍ਹ ਨੂੰ ਆ ਨਹੀਂ ਗਿਰੂਗੀ ਠੀਕ ਨਹੀਂ ਤੇ ਆਹ ਵੇਟ ਕਸਣੇ ਵਾਸਤੇ ਵੀ ਥੱਲੇ ਲਵਾਤੀ।
ਹੂੰ
ਤੇ ਬਾਈ ਘੱਟੋ ਘੱਟ ਇਹ 26 ਇੰਚ ਆ ਆਪਣਾ ਬੰਪਰ। ਪੂਰਾ ਤੱਕ ਹਾਂ ਫੁੱਲ ਹੈਵੀ ਬਾਕੀ ਲਾਈਟਾਂ ਹੁਣ ਰੱਖੀ ਅੰਦਰ।
ਦੋ ਫੁੱਟ ਹੋ ਗਿਆ ਇੱਧਰ ਨੂੰ ਹਨਾ ਬੰਪਰ ਠੀਕ ਹੈ ਯਾਰ ਨਾ ਤਾਂ ਦੇਖ ਬੜਾ ਹੈ ਨਾ ਛੋਟਾ ਦਰਮਿਆਨਾ ਜਿਹਾ ਵਧੀਆ ਲੱਗਦਾ ਹਾਂ ਜੱਚਦਾ ਟਰੈਕਟਰ
ਹੂੰ ਐਨ ਸਹੀ ਹੈ। ਬਾਕੀ ਬਾਈ ਤੁਹਾਨੂੰ ਲਾਈਟਾਂ ਦਿਖਾਉਂਗੇ ਜਦੋਂ ਲਾਉਂਗੇ ਕਿਆ ਪਤਾ ਆਪੇ ਲਾ ਦਈਏ। ਅਸੀਂ ਕਿਸੇ ਬੰਦੇ ਦੇ ਵੀ ਲਵਾ ਸਕਦੇ। ਅੱਜ ਅਸੀਂ ਦਿਨ ਚ ਕਿਤੇ ਹੋਰ ਜਾ ਕੇ ਆਉਣਾ ਨਾ
ਨਹੀਂ ਇਹ ਆਪਾਂ ਬੰਦੇ ਤੇ ਲਾਉਂਗੇ ਕਿਉਂਕਿ ਆਪਣੇ ਤੇ ਬੈਰਿੰਗ ਲੋਟ ਨਹੀਂ ਆਉਂਦੀ।
ਬੈਰਿੰਗ ਲੋਟ ਨਹੀਂ ਆਉਣੇ ਨਾਲੇ ਜਿਹੜੇ ਆਪਾਂ ਕੰਮ ਕਰਦੇ ਤਾਰਾਂ ਦਿਖੀ ਜਾਂਦੀਆਂ ਉਹਨਾਂ ਨੂੰ ਢੰਗ ਤਜਰਬਾ ਏ ਕਿ ਨਹੀਂ?
ਤਾਰਾਂ ਦੇ ਉਹ ਢੰਗ ਹੁੰਦਾ ਹਾਂ ਉਹਨੂੰ ਕਹਿਣਾ ਬਈ ਤਾਰਾਂ ਐ ਲੁਕੋ ਲੁਕੋ ਕੇ ਲਾ
ਆ ਵੀ ਤਾਰਾਂ ਤੂਰਾਂ ਜਾਂ ਡੈਕ ਵਾਲੀਆਂ ਵੀ ਬਾਈ ਲੋਟ ਕਰਨੀਆਂ ਇਹ ਸਾਰੀਆਂ ਹਲੇ ਖਿਲਰੀਆਂ ਹੀ ਪਈਆਂ ਇਹਦਾ ਵੀ ਨੰਬਰ ਆ ਜਾਣਾ।
ਉਹ ਰੱਸੀ ਬੰਨ੍ਹੀ ਵੇਚਦਾ ਹੈ।
ਹਾਂ ਬਸ ਕੰਮ ਜਿਹਾ ਸਾਰੂ ਕਰਿਆ ਵੇ। ਬਾਕੀ ਬਾਈ ਇਹ ਲਾਈਟਾਂ ਸਰਹੰਦ ਤੇ ਲਿਆਏ ਆ ਰੇਟ ਦਾ ਬਹੁਤ ਫਰਕ ਆ ਉਹਦੇ ਗਿੱਲ ਤੇ। ਉੱਥੇ ਮਹਿੰਗੀਆਂ ਏ। ਆ ਬੜੀ ਲਾਈਟ ਬਾਈ ਆਪਾਂ ਨੂੰ ਮਿਲੀ 900 ਰੁਪਏ ਦੀ।
ਆਹ ਝੰਡੇ ਲਾਉਣ
ਆਹ ਮਿਲੀ ਆ 700 ਰੁਪਏ ਦੀ ਪਤਾ ਨਹੀਂ 650 ਦੀ ਆ।
ਆਹ ਆਹ ਕਿੰਨੇ ਦੀ ਹੈ
ਆਹ ਥੋੜ੍ਹੀਆਂ ਮਹਿੰਗੀਆਂ ਏ। ਇਹ ਪਤਾ ਨਹੀਂ ਕਿੰਨੇ ਦੀਆਂ ਇਹ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਮਤਲਬ।
ਯਾਰ ਇਹਨਾਂ ਦਾ ਪਤਾ ਕਰਕੇ ਮੈਨੂੰ ਲਾਈਟਾਂ ਪਸੰਦ ਆਈਆਂ।
ਇਹ ਵਧੀਆ ਹੈ, ਕੋਈ ਨਹੀਂ ਤੁਹਾਨੂੰ ਦਵਾ ਦੂਗੇ। ਬਾਕੀ ਭਾਈ
ਜਿੱਕਣਾ ਹੁਣ ਬਾਹ ਬਾਈ ਕਰਨੀ ਰਾਤ ਨੂੰ ਲੋਟ ਹੈ ਇਹ।
ਲੋਟ ਹੈ।
ਆਹ ਉਹਨੂੰ ਝੰਡੇ ਰੱਖ ਲੈ ਦੋ ਹਨਾ।
ਹਾਂ ਇਹ ਦੋ ਝੰਡੇ ਨੂੰ ਇਹ ਵੀ ਕਰ- ਥੱਲੇ ਬਾਛਲ ਪਾ ਕੇ ਵੀ ਡੰਡਾ ਵੀ ਨਹੀਂ ਗਿਰੂਗਾ ਥੱਲੇ ਨੂੰ।
ਇਹ ਬਾ ਵਧੀਆ ਆਹ ਨਟ ਪਵਾਤਾ ਵੀ ਵਧੀਆ ਕਰਿਆ ਨਾਲ ਕਾਸ ਹੋ ਜਾਂਦੀ ਹਾਂ ਨਹੀਂ ਵਧੀਆ ਕੰਮ ਕਰਾਇਆ। ਇਹ ਤੈਂ ਕਰਾਇਆ ਕਿਹਨੇ? ਜੱਗੇ ਨੇ ਦਿੱਤੀ ਹੋਣੀ ਸਕੀਮ ਇਹ
ਹਾਂ ਨਹੀਂ ਜਿਹੜੇ ਬੰਪਰ ਲਾਉਂਦੇ ਉਹ ਕਹਿੰਦੇ ਬਾਈ ਸਾਨੂੰ ਰੋਜ਼ ਰੋਜ਼ ਕਰਕੇ ਤਜਰਬਾ ਆ ਗਿਆ।
ਉਹਨਾਂ ਨੂੰ ਪਤਾ ਹੀ ਹੁੰਦਾ ਹਨਾ
ਅਸੀਂ ਨੁਕਸ ਲੱਭ ਲਏ। ਉਹਨਾਂ ਨੇ ਜੋ ਵੀ ਕੰਮ ਕਰਿਆ ਆਪਣਾ ਤਸੱਲੀ ਬਖਸ਼ ਕਰਿਆ।
ਨਾਲੇ ਦੇਖ ਉਰੇ ਡੰਡਾ ਪਾ ਨਾਟ ਕੱਸ ਦੇ ਕਿਤੇ ਨਹੀਂ ਹਿੱਲਣਾ ਰੱਸੀ ਬੰਨ੍ਹਣ ਦੀ ਲੋੜ
ਹਾਂ ਰੱਸੀ ਬੰਨ੍ਹਣ ਦੀ ਲੋੜ ਨਹੀਂ। ਨਹੀਂ ਢਿੱਲਾ ਹੋ ਜਾਂਦਾ ਵੀ ਰੱਸੀ ਬੰਨ੍ਹਣੀ ਪੈਂਦੀ ਹੈ ਰੱਸੀ ਵਾਲਾ ਕੰਮ ਚੱਕਦਾ ਨਟ ਨੇ।
ਨਾਟ ਕੱਸ ਦੇ ਬਸ।
ਪੂਰਾ ਕਿ ਨਹੀਂ? ਚਲੋ।
ਹਾਂ ਬਾਈ ਦਿਖਾ ਦੇ
ਬਲੀ ਖੜਿਆ ਪਹਿਲਾਂ ਪ੍ਰੋਪਰ ਵਾਲਾ ਦੇ ਆ ਕਿਹੜੀ ਬਲੀ ਹੈ?
ਇਹ ਪੀਲੀ ਬੜੀ ਬਾਈ ਚਾਨਣਾ ਦੇਖੋ ਵੀਡੀਓ ਚ ਇੰਨਾ ਪਤਾ ਨਹੀਂ ਲੱਗ ਰਿਹਾ ਪਰ ਜੇ ਅਸਲੀ ਚ ਦੇਖੋਗੇ ਨਾ ਬਹੁਤ ਹਾਂ।
ਇਹ ਹੁਣ ਖੜਿਆ
ਆ ਬਈ ਆ ਫਲੈਸ਼ ਬਲਦੀ ਹੈ।
ਇਹ।
ਹਾਂ ਆਹ ਦੇਖ ਇਹਦਾ ਪ- ਐਨ ਉਹ ਲੱਗ ਰਹੀ ਵੀਡੀਓ ਚ
ਇੱਕ ਬਾਈ ਇੱਧਰ ਹੱਥ ਖੜੇ ਖੜਦਾ ਨਹੀਂ ਨਾ ਚੰਗੀ ਤਰ੍ਹਾਂ।
ਹੂੰ।
ਹਿੱਲੀ ਜਾਂਦੀ ਹੈ।
ਇੱਧਰ ਹੈ ਅਸੀਂ ਦੇਸੀ ਤਰੀਕੇ ਨਾਲ ਚਲਾ ਰਹੇ ਪਰ ਇਹ।
ਪੱਤੀ ਬਖਰ ਖੜਦਾ ਨਹੀਂ ਨਾ ਦੁਬਾਰਾ ਲਾ ਕੇ ਦੇਖ ਆ ਦੇਖੋ ਪੱਤੀ ਲੋਹਾ ਇਹਦੇ ਭਰਤ ਨਹੀਂ ਫੜਦੀ ਹੈਗੀ।
ਹੂੰ।
ਨਹੀਂ ਖੜ ਜਾ। ਲੈ ਲੋਹਾ ਹੀ ਨਹੀਂ ਪ੍ਰੋਪਰ ਹੈਗਾ ਲੋਹਾ ਲੱਭਣਾ ਪੈਣਾ ਹੈ।
ਬਈ ਆਹ ਲਾਈਟ ਤਾਂ ਮੈਨੂੰ ਪਸੰਦ ਆਈ ਇਹਦਾ ਚਾਨਣਾ ਬਹੁਤ ਹੈ।
ਹਾਂ
ਇੰਨਾ ਵੀਡੀਓ 'ਚ ਨਹੀਂ ਪਤਾ ਲੱਗਦਾ ਅਸਲੀ ਚੀਜ਼ ਦੇਖਦੇ ਨਾ ਫੇਰ ਜ਼ਿਆਦਾ ਹੁੰਦਾ ਹੈ।
ਇਹ ਆ ਕਿਹੜੀ ਆ ਹੁਣ ਆ ਇੱਕ ਚਿੱਟੀ ਹੋ ਗਈ।
ਆਹ ਹਾਂ ਚਿੱਟੀ ਲਾਈਟ ਆ ਦੇਖੋ ਜੀ ਹੂੰ। ਆਹ ਪੀਲੀ ਹੋ ਗਈ।
ਇੱਕ ਆਤੀ ਆ ਦੇਖ।
ਆਹ ਫਲੈਸ਼ ਹੋ ਗਈ।
ਇੱਕ ਹੋਰ ਤੀ ਵਿੱਚ ਇਹਦੇ।
ਹੋਰ
ਇੱਕ ਧੁੰਦਲੀ ਥੋੜੀ
ਹਾਂ ਆਹ ਤੀ। ਆਹ ਚਿੱਟੀ ਹੋ ਗਈ ਪੂਰੀ। ਆਹ ਥੋੜੀ ਜਿਹੀ ਪਿਲ ਪਿਲਕ ਜੀ ਵਾਰ ਆ ਗਈ। ਆਹ ਹਾਂ ਚਾਰ ਹੈ ਚਾਰ।
ਹਾਂ, ਤਿੰਨ ਨਾ?
ਇੱਕ ਤਾਂ ਹਾਂ ਇਹ ਵੀ ਠੀਕ ਲਾ ਆਹ ਫਲੈਸ਼ ਹਾਂ ਦੇਖ ਨਹੀਂ ਹੁੰਦਾ ਦੇਖ ਮੇਰੇ ਤੇ।
ਆ ਵੀ ਵਧੀਆ ਲੱਗਦੀ ਆ ਇੰਨਾ ਚੱਲਣਾ ਹੈ।
ਹਾਂ।
ਗੱਲਬਾਤ ਆਹ ਪੀਲੀ ਦੇਖਣੀ ਸੋਹਣੀ ਲੱਗਦੀ ਦੇਖੀ।
ਪੀਲੀ ਧੁੰਦਾਂ ਵਾ ਲੋਟ ਰਹੂੰਗੀ ਨਾਲੇ।
ਦੇਖੀ ਪੀਲੀ ਕਿੰਨੀ ਵਧੀਆ ਲੱਗਦੀ ਪੀਲੀ ਆ।
ਪੀਲੀ ਬਹੁਤ ਲੱਗਦੀ ਬਾਈ ਦੇਖ ਨਹੀਂ ਹੁੰਦਾ ਮੇਰੇ ਤੇ।
ਹਾਂ ਦੇਖ ਲੈ ਕਿਹੋ ਜਿਹੀ ਲਾਈਟ ਆ ਗਈ ਆ।
ਹਾਂ।
ਇੱਕ ਬੱਲਬ ਦੇ ਵਿੱਚ ਕਿੰਨੀਆਂ ਆਪਸ਼ਨਾਂ ਦੇਤੀਆਂ
ਹਨੇਰਾ ਆ ਗਿਆ ਅੱਖਾਂ ਮੂਹਰੇ।
ਇੰਨੀ ਤੇਜ਼ ਹੈ।
ਬਹੁਤ ਇੰਨਾ ਵੀਡੀਓ 'ਚ ਨਹੀਂ ਪਤਾ ਲੱਗਦਾ ਜਦ ਸਾਹਮਣੇ ਤੂੰ ਖੜੂੰਗਾ ਨਾ ਲਾ ਕੇ ਫਿਰ ਦੇਖੀ।
ਰਾਤ ਨੂੰ ਦਿਖਾਉਂਗੇ ਹੁਣ ਹਨੇਰੇ ਟਾਈਮ ਕਰਕੇ ਲਾ ਲਾ ਕੇ।
ਰਾਤ ਨੂੰ ਹਾਂ ਰਾਤ ਨੂੰ। ਰਾਤ ਨੂੰ ਜ਼ਿਆਦਾ ਨਹੀਂ ਤਾਂ ਬਈ ਯਾਰ ਪੂਰਾ ਚ- ਦਿਨ ਚੜਾਉਂਗੀ ਇਹ।
ਲਾ ਕੇ ਦਿਖਾਉਂਗੇ ਬਾਈ ਤੁਹਾਨੂੰ ਇਹ।
ਹੂੰ।
ਬਾਕੀ ਤੁਸੀਂ ਦੇਖ ਹੀ ਲਓ ਕਿਹੜੇ ਹਿਸਾਬ ਨਾਲ ਦਾਣੇ ਬੁਣੇ ਪਏ ਵਿੱਚ।
ਐਲਈਡੀ ਦੇਖ ਲੈ 1 2 3 ਆ ਦੇਖ ਕਿੰਨੇ ਪੰਜ ਐਲਈਡੀ ਇੱਕ ਸਾਈਡ ਨੂੰ ਆ।
15 15 15 30 15 ਤੇ 15 15 ਤੋਂ 60 ਐਲਈਡੀ ਆ ਬਾਈ ਇਹ ਚ।
60 ਦੇਖ ਲੈ। 60 ਐਲਈਡੀ
ਅੰਨਾ ਦਾ ਆਪੇ ਹੋਣਾ ਲਓ ਜੀ ਬਾਈ ਸ਼ਟਰ ਵਾਲੇ ਵੀਰ ਕੋ ਆਏ ਦੁਬਾਰਾ ਤੇ। ਹਾਂ ਵੀ ਜੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅੱਜ ਆਏ ਅੰਕਲ ਕੋਲ ਗੇਟ ਬਣਾਇਆ ਫੇਰ ਦੁਬਾਰਾ ਤਿੰਨ।
ਅੱਛਾ।
ਤਾਂ ਮੈਂ ਉਰੀ ਤੇ ਲਵਾਉਣੇ ਆ ਤਾਂ ਕਰਕੇ ਉਰੀ ਆਏ।
ਸ਼ਟਰ ਵੀ ਗੇਟ ਵੀ।
ਸ਼ਟਰ ਵੀ ਪਹਿਲਾਂ ਲਵਾਏ ਤੇ ਗੇਟ ਹੁਣ ਫੇਰ ਦੁਬਾਰਾ ਉਰੀ ਤੋਂ ਲਵਾਏ।
ਪੂਰੀ ਤਸੱਲੀ ਆ ਕੇ
ਉਰੀ ਮਨ ਖੜਦਾ ਆ ਕੇ ਹੋਰ ਕਿਤੇ ਖੜਦਾ ਨਹੀਂ।
ਕਿੱਧਰ ਲਾਉਣ ਫੈਂਸੀ ਕਿ ਨਾਰਮਲ
ਨਾਰਮਲ ਗੇਟ ਲਵਾਉਣੇ ਫਾਈਬਰ ਵਾਲੇ।
ਅੱਛਾ।
ਬਾਕੀ ਦੇਖਦੇ ਆ ਅੰਕਲ ਕਿਆ ਬਣਾਉਂਦਾ।
ਮੈਂ
ਨਾ ਵਧੀਆ ਚੀਜ਼ ਬਣਾ ਕੇ ਦਵਾਂਗੇ।
ਹਾਂਜੀ ਤੇ
ਮੈਂ ਕਹਿੰਦਾ ਤੁਹਾਡੀ ਦੁਕਾਨ ਪਰ ਅਸੀਂ ਅੱਜੇ ਪਹਿਲਾਂ ਵੀਡੀਓ ਬਣਾਈ ਪਹਿਲਾਂ ਬਣਾਈ ਨਹੀਂ ਹੈਗੀ।
ਪਹਿਲਾਂ ਦੁਕਾਨ ਤੇ ਨਹੀਂ ਆਏ।
ਹਾਂ।
ਦੁਕਾਨ ਤੇ ਕਦੇ ਨਹੀਂ ਆਏ। ਦੁਕਾਨ ਤੇ ਤਾਂ ਬਾਈ ਬਹੁਤ ਪਹਿਲੀ
ਮਸ਼ੀਨਾਂ ਮਸ਼ੂਨਾਂ ਅਸੀਂ ਵੀ ਅੱਜੇ ਦੇਖੀਆਂ ਤੁਹਾਡੀਆਂ।
ਹਾਂਜੀ ਹਾਂ
ਵਾਰ ਆਏ ਆ। ਹੁਣ ਵੀ ਚੱਲੇ ਤੇ ਵਾ ਉਹ ਗੱਡੀ ਲੱਦੀ ਪਈ ਆ ਮੌਕੇ ਤੇ ਆਪਾਂ ਘੇਰ ਲਏ ਬਸ।
ਅੱਛਾ ਜੀ।
ਤਿਆਰੀ ਆ। ਤਕਰੀਬਨ ਰੋਜ਼ ਹੀ ਜਾਂਦੇ ਜੀ।
ਕਿੰਨੇ ਸ਼ਟਰ ਲਾਉਣ ਚੱਲੀ ਅੱਜ?
ਪੰਜ ਸ਼ਟਰ ਲਾਉਣ ਚੱਲੇ ਆ ਜੀ।
ਤੇ ਪੰਜ ਚੱਲੀ ਹੈ।
ਹਾਂਜੀ ਹਾਂ ਸਿਆਲ ਮਾਜਰੀ ਚੱਲੇ ਆ ਲਾਉਣ।
ਵਾਹ ਜੀ ਵਾਹ ਲੰਬੇ ਰੂਟਾਂ ਤੇ ਰਹਿੰਦੇ ਆ ਜੀ।
ਹਾਂਜੀ ਹਾਂ
ਜਿੱਥੇ ਮਰਜੀ ਆ ਜਾਵੇ ਫੱਟ ਕਰੇ ਆਉਣਾ ਜੀ।
ਹਾਂਜੀ ਹਾਂ ਜਿੱਥੇ ਮਰਜ਼ੀ ਜਲੰਧਰ ਤੱਕ ਲਾਉਣ ਜਾਂਦੇ ਆ ਜੀ।
ਚਗਾਠਾਂ ਚਗਾਠਾਂ ਵਾਲੀ ਮਸ਼ੀਨ ਆ ਗੇਟ ਉੱਥੇ ਉਹ ਦੂਏ ਗੇਟ ਆਪਣੇ। ਫੈਂਸੀ ਗੇਟ ਇੱਧਰ।
ਸਾਰਾ ਸਮਾਨ ਪਰ ਪਹਿਲਾਂ ਗੇਟ ਵੀ ਬਣਦਾ
ਫੈਂਸੀ ਗੇਟ ਪ੍ਰੋਫਾਈਲ ਵਾਲੇ ਗੇਟ ਵੀ ਬਣਾਉਂਦੇ ਬਾਈ।
ਆ ਦੇਖਿਆ
ਇਹ ਨਵੇਂ ਚੱਲੇ ਬਾਈ ਡਿਜ਼ਾਈਨ?
ਹਾਂਜੀ ਹਾਂ ਨਵੇਂ ਜੀ
ਇਹ ਆਪਾਂ ਲਵਾਉਣਾ ਬਾਹਰ ਜਿਹੜਾ ਮੇਨ ਗੇਟ ਆ।
ਇਹਦੇ ਪਰ ਲੇਜ਼ਰ ਕਟਿੰਗ ਵੀ ਲੱਗਦੀ ਹੈ।
ਅੱਛਾ ਜੀ
ਅੱਛਾ ਜੀ।
ਡਿਜ਼ਾਈਨਿੰਗ ਜਿਹੋ ਜਿਹਾ ਤੁਸੀਂ ਪਸੰਦ ਕਰੋਗੇ ਲਾ ਉਹ ਲੱਗ ਜਾਂਦਾ।
ਹਾਂਜੀ ਹਾਂ ਕੋਈ ਖੰਡਾ ਬਣਾਉਣਾ ਜਾਂ ਬਰਸਾਚੇ ਦਾ।
ਬਹੁਤ ਲਾਤੇ ਇਦਾਂ ਦੇ ਗੇਟ ਜੀ
ਇਹ ਵੀ ਚੀਜ਼ ਠੀਕ ਹੈ ਜੀ।
ਇਹ 'ਚ ਕਾਫੀ ਕਲਰ ਆ ਜਾਂਦੇ ਪ੍ਰੋਫਾਈਲ ਦੇ ਵਿੱਚ।
ਅੱਛਾ ਜੀ।
ਜਿੱਦਾਂ ਇਹ ਗ੍ਰੇ ਕਲਰ ਹੈ, ਇਹ 'ਚ ਬਲੈਕ ਕਲਰ ਵੀ ਆ ਜਾਂਦਾ। ਹੋਰ ਤੁਸੀਂ ਕਹੋ ਗੋਲਡਨ, ਜੋ ਵੀ ਤੁਹਾਡੀ ਡਿਮਾਂਡ ਆ ਉਦਾਂ ਦਾ ਹੋ ਜਾਂਦਾ ਤਿਆਰ ਹੈ।
ਠੀਕ ਹੈ ਜੀ।
ਵੀ ਚੀਜ਼ ਇੱਕ ਨੰਬਰ ਹੈ ਜੀ ਵਿੱਚ?
ਤੇ ਹਾਂ, ਪੂਰਾ ਇੱਕ ਨੰਬਰ ਆ। ਤੇ ਇੱਕ ਹੋਰ ਦੇਖੋ, ਡਬਲ ਫਰੇਮ ਲਾ ਕੇ ਤਿਆਰ ਕਰਿਆ ਹੋਇਆ ਪਿੱਛੇ ਵੀ।
ਅੱਛਾ ਜੀ।
ਆ ਦੇਖੋ, ਆ ਡਬਲ ਸਟੀਲ ਲਾਈ ਹੋਈ ਹੈ, ਲੋਕ ਤਾਂ ਨਹੀਂ ਸਿੰਗਲ ਪਾ ਦਿੰਦੇ ਆ।
ਹਾਂਜੀ।
ਇਹ ਕੁਦਰਤੀ ਹੋਰ ਤੁਸੀਂ ਆ ਗਏ ਮੌਕੇ ਸਿਰ, ਇਹਨੂੰ ਸੀਟ ਨਹੀਂ ਪਾਈ ਹੋਈ ਹੈਗੀ।
ਅੱਛਾ ਜੀ।
ਨਹੀਂ ਅਗਲਾ ਸਿੰਗਲ ਸੀਟ ਪਾ ਕੇ ਅਗਲਾ ਲਾ ਦਿੰਦਾ।
ਇਹਦੇ ਉੱਪਰ ਹੋਰ ਲੱਗਣੀ ਆ ਇੱਕ
ਹਾਂ, ਇਹਦੇ ਵਿੱਚ ਆਹ ਦੇਖੋ, ਪਿੱਛੇ ਵੀ 304 ਗ੍ਰੇਡ ਦੀ ਸਟੀਲ ਲਾਈ ਹੋਈ ਹੈ ਜੀ। ਆਹ ਕਰਮ ਮਾਰਿਓ ਮਾੜਾ ਜਿਹਾ। ਆ 304 ਗ੍ਰੇਡ, ਪਿੱਛੇ ਵੀ 304 ਲਾਇਆ ਹੋਇਆ, ਆਲੇ ਦੁਆਲੇ ਤਾਂ 304 ਲੱਗਣਾ ਹੀ ਲੱਗਣਾ।
ਹਾਂਜੀ।
ਬੈਕ ਸਾਈਡ ਵੀ 304 ਲਾਇਆ ਹੋਇਆ। ਤੇ ਆਹ ਦੇਖੋ, ਆਹ ਬੰਦ ਹੋਏ ਤੇ ਫਿਰ ਇਦਾਂ ਪਿੱਛੇ ਤੇ ਡੋਰ ਬਣ ਜਾਂਦਾ। ਇਹ ਪਤਾ ਨਹੀਂ ਲੱਗਦਾ, ਕਈ ਬੰਦੇ ਨਾ ਰੁਪਈਏ ਵੱਧ ਬਣਾਉਣ ਦੇ ਚੱਕਰ ਦੇ ਵਿੱਚ ਲੋਹਾ ਲਾ ਦਿੰਦੇ ਜਾਂ 202 ਗ੍ਰੇਡ ਦੀ ਸਟੀਲ ਲਾ ਦਿੰਦੇ ਪਿੱਛੇ, ਫਿਰ ਉਹਦੇ ਕਰਕੇ ਅਗਲਾ ਮਾਰਜਨ ਵੱਧ ਲੈ ਜਾਂਦਾ, ਪਰ ਅਸੀਂ ਇਹ ਕੰਮ ਨਹੀਂ ਕਰਦੇ ਹੈਗੇ ਉਹ।
ਅੱਛਾ ਜੀ। ਇਹ ਹੁਣ ਪਿੱਛੇ ਸ਼ੀਟ ਲੱਗੀ ਪਈ ਜੀ।
ਹਾਂਜੀ ਹਾਂ, ਇਹ ਡਬਲ ਸ਼ੀਟ ਲੱਗੀ ਹੋਈ ਹੈ ਇਹ। ਤੇ ਕੁਆਲਿਟੀ ਵਾਲਾ ਕੰਮ ਕਰਕੇ ਦੇਈਦਾ ਤੇ ਰੇਟ ਸਿਰ ਕਰਕੇ ਦੇਈਦਾ।
ਠੀਕ ਹੈ ਜੀ।
ਕਿਉਂ ਮੇਨ ਗੱਲ ਕੰਮ ਨੂੰ ਤੇ ਰੇਟ ਨੂੰ ਦੇਖ ਕੇ ਗਾਹਕ ਆਉਂਦਾ।
ਕੰਮ ਕੰਮ ਦੀ ਤਾਂ ਤਸੱਲੀ ਹੈ ਜੀ।
ਤੇ ਹੁਣ ਇਹਨਾਂ ਦੋਨਾਂ ਦੇ ਹੀ ਤਾਂ ਆਪਾਂ ਨੇ ਪਹਿਲਾਂ ਕੰਮ ਕਰ ਚੁੱਕੇ ਆ ਕਾਫੀ ਜ਼ਿਆਦਾ, ਤੇ ਹੁਣ ਫੇਰ ਆਏ ਇਹ ਅੱਜ ਦੁਕਾਨ ਪਰੇ ਆ ਗਏ ਸੀ ਕੁਦਰਤੀਓ।
ਕੰਮ ਨੂੰ ਤਾਂ ਅਸੀਂ ਮੰਨਦੇ ਹਾਂਜੀ।
ਤੇ ਸਾਡੀ ਯੂਰੀਆ ਸ਼ਟਰ ਵਾਲੀ ਮਸ਼ੀਨ ਵੀ ਆਪਣੀ ਲਾਈ ਹੋਈ ਹੈ।
ਕੋਈ ਚੀਜ਼ ਲੈ ਕੇ ਨਹੀਂ ਆਉਣੀ ਸਭ ਆਪਣਾ ਤਿਆਰ ਕਰਦੇ।
ਇਹ ਡਿਜ਼ਾਈਨ ਪਾਉਂਦੀ ਜੀ?
ਹਾਂ, ਇਹ ਡਿਜ਼ਾਈਨ ਪਾਉਂਦੀ ਹੈ, ਇਹ ਲਾਈਨਿੰਗ ਵਾਲਾ ਡਿਜ਼ਾਈਨ ਹੈ।
ਅੱਛਾ ਜੀ।
ਤੇ ਆਹ ਦੇਖੋ, ਆਹ ਰੂਲੇ ਦੂਜੇ ਫੁੱਲਾਂ ਵਾਲੇ ਆ, ਜਿਹੜੇ ਅੱਜ ਕੱਲ ਫੁੱਲਾਂ ਵਾਲੇ ਸ਼ਟਰ ਚੱਲਦੇ ਆ, ਜਿੱਦਾਂ ਆਹ ਪਿਆ ਜੀ।
ਆ ਜੀ।
ਆਹ ਦੇਖੋ, ਆਹ ਫੁੱਲਾਂ ਵਾਲੇ ਚੱਲਦੇ ਆ।
ਇਹ ਵੀ ਵਧੀਆ ਲੱਗਦਾ ਅਮਨੇ ਦੇ ਹੀ ਆ।
ਅਮਨੇ ਦੇ ਇਹੀ ਲਾਇਆ
ਹਾਂਜੀ
ਸਾਢੇ ਤਿੰਨ ਸੌ ਆ ਲੈਣ ਵਾਲਾ।
ਫੁੱਲਾਂ ਵਾਲਾ ਜੀ। ਤੇ ਇਹ ਮਾਲ ਸਾਰਾ ਅਸੀਂ ਟਾਟਾ ਦਾ ਵਰਤਦੇ ਆ, ਜਿਹੜਾ ਆਹ ਮਾਲ ਹੈ ਜੀ, ਇਹ ਟਾਟਾ ਦਾ ਵਰਤਦੇ ਆ ਜੀ ਸਾਰਾ ਮਾਲ।
ਇਹ ਮਤਲਬ ਟਾ ਪਿਓਰ ਟਾਟਾ।
ਤੇ ਆਹ ਦੇਖੋ, ਆ ਬਾਹਰ ਆਏ ਤੇ ਤੁਹਾਨੂੰ ਪਤਾ ਲੱਗੂਗਾ, ਫੱਟੀਆਂ ਦੇ ਪਰ ਆਹ ਦੇਖੋ ਲਿਖਿਆ ਹੋਇਆ ਟਾਟਾ। ਆਹ ਦੇਖੋ, ਟਾਟਾ ਸਟੀਲ ਬਕਾਇਦਾ ਲਿਖਿਆ ਹੋਇਆ ਉੱਤੇ।
ਹਾਂਜੀ।
ਇਹ ਕਹਿਣਾ ਔਰ ਕਰਨ ਦਾ ਫਰਕ ਨਹੀਂ, ਮਾਲ ਸਾਰਾ ਟਾਟਾ ਦਾ ਹੀ ਵਰਤਦੇ ਆ ਅਸੀਂ, ਨੌਨ ਟਾਟਾ ਦਾ ਮਾਲ ਹੀ ਨਹੀਂ ਵਰਤਦੇ ਇਹਦੇ ਵਿੱਚ।
ਕਹਿ ਦਿੰਦੇ ਆ ਬਾਅਦ ਚ ਦਿਖਦਾ ਨਹੀਂ ਤੇ ਸਪੈ- ਹਰੇਕ ਚੀਜ਼ ਤੇ ਲਿਖਿਆ ਵਾ
ਦਿਖਦਾ ਹੈ ਨਹੀਂ, ਬਕਾਇਦਾ ਸਟੈਂਪ ਲੱਗੀ ਹੋਈ ਹੈ ਜੀ ਟਾਟਾ ਦੀ।
ਹੂੰ।
ਸਟੈਂਪ ਲੱਗੀ ਹੋਈ ਆ।
ਤੇ ਮੇਨ ਤਾਂ ਗੱਲ ਇਹ ਹੈ ਵੀ ਕੁਆਲਿਟੀ ਨੇ ਚੱਲਣਾ ਲੌਂਗ ਟਾਈਮ,
ਇੱਕ ਨੰਬਰ ਕੰਮ ਆ।
ਹਾਂਜੀ ਹਾਂਜੀ।
ਰੇਟ ਨੇ ਨਹੀਂ ਚੱਲਣਾ ਹੈਗਾ। ਜਦੋਂ ਕੁਆਲਿਟੀ ਵਧੀਆ ਹੋਊਗੀ, ਸਮਾਨ ਵਧੀਆ ਲੱਗਿਆ ਹੋਊਗਾ, ਉਹਨੇ ਚੱਲਣਾ ਲੌਂਗ ਟਾਈਮ। ਹੁਣ ਉਹ ਦੇਖੋ, ਉਹ ਵੀ ਅਸੀਂ ਤਿੰਨ ਸ਼ਟਰ ਤਿਆਰ ਕਰਨ ਲੱਗੇ ਹੋਏ ਆ, ਮੋਰਿੰਡੇ ਲੱਗੇ ਜਾਂਦੇ ਆ ਅਸੀਂ ਸਾਰੇ ਸ਼ਟਰ। ਆਹ ਦੇਖੋ, ਇਹਦੇ ਵਿੱਚ ਵੀ ਬੈਰਿੰਗ ਲਾਏ ਹੋਏ ਹੋਣਗੇ ਬਸ ਨਹੀਂ ਲੋਕ ਬੁਸ਼ ਲਾ ਦਿੰਦੇ ਇਹਨਾਂ ਨੂੰ, ਇਹਨਾਂ ਦੇ ਵਿੱਚ ਵੀ ਆ ਬੈਰਿੰਗ ਲਾਏ ਹੋਏ ਆ ਤਿੰਨਾਂ ਦੇ ਵਿੱਚ ਜੀ।
ਹਾਂਜੀ। ਸਹੀ ਹੈ।
ਤੇ ਜਿਹੜਾ ਇਹ ਚੁਗਾਠਾਂ ਦਾ ਮਾਲ ਹੈ ਜੀ, ਇਹ ਵੀ ਅਸੀਂ ਟਾਟਾ ਦਾ ਹੀ ਲਾਉਂਦੇ, ਇਹਦੇ ਪਰ ਵੀ ਬਕਾਇਦਾ ਟਾਟਾ ਦੀ ਸਟੈਂਪ ਲੱਗੀ ਹੋਈ ਹੈ ਮਾਲ ਪਰ। Tata steel limited
ਠੀਕ ਹੈ।
1.2।
ਕੰਪਨੀ ਵੱਲੋਂ ਲਿਖਿਆ ਹੋਇਆ। ਇਹਦੀ ਟੱਕਰ ਚੁਗਾਠ ਦੀ 2 ਇੰਚੀ ਹੈ।
ਦੋ
ਹਾਂਜੀ ਆਮ ਡੇਢ ਹੁੰਦੀ।
ਆਮ 1.5 ਇੰਚੀ ਹੁੰਦੀ ਹੈ ਤੇ ਇਹਦੀ ਕੋਰ ਤਾਰ ਲੱਕੜ ਜਿੰਨੀ ਤਿੱਖੀ ਹੈ।
ਹਾਂਜੀ। ਨਹੀਂ ਗੋਲ ਹੁੰਦੀ ਆ।
ਨਹੀਂ, ਇਹ ਥੋੜ੍ਹੀ ਜਿਹੀ ਗੋਲ ਹੁੰਦੀ ਹੈ।
ਮੈਂ ਦੇਖਿਆ ਮਸ਼ੀਨ ਦਾ ਫ਼ਰਕ?
ਇਹ ਇੰਨਾ ਫ਼ਰਕ ਹੈ ਜੀ ਕੁਆਲਿਟੀ ਦਾ।
ਜਿਹੜੇ ਆਪਣੇ ਲੱਗੇ ਹੋਏ ਟੇਪਰ ਨਹੀਂ ਹੈਗੀਆਂ ਇਹ ਦੇਖ ਐਨ ਕਿਤੇ।
ਤੇ ਉੱਪਰ ਹੈ।
ਤੇ ਇਹਦੀ ਫਿਟਿੰਗ ਤੇ ਇਹਦੇ ਉੱਪਰ ਜਿਹੜਾ ਕਵਰ ਲੱਗਦਾ ਉਹ ਵੀ ਡਬਲ ਹੋ ਕੇ ਲੱਗਦਾ, ਜਿਹੜਾ ਕਵਰ ਲੱਗਦਾ।
ਅੱਛਾ ਜੀ। ਹਾਂਜੀ।
ਤੇ ਜਿਹੜੇ ਪਿੱਛੇ ਕਬਜ਼ੇ ਲੱਗਦੇ ਉਹ ਵੀ ਰਬੜ ਪੱਤੀ ਵਾਲੇ ਹੀ ਲੱਗਦੇ ਆ। ਕਿਉਂ ਹੁਣ ਅਸੀਂ ਬਣਾ ਕੇ ਭੇਜ ਚੁੱਕੇ ਆ, ਇੱਕ ਅੱਧਾ ਸੈਂਪਲ ਪਿਆ ਹੋਊਗਾ, ਤੁਹਾਨੂੰ ਦਿਖਾ ਦਿੰਦੇ ਆ ਉਹਦੇ।
ਇਹ ਵੀ ਨਵੀਂ ਚੀਜ਼ ਆਈ ਹੈ ਜੱਗੇ।
ਪੱਕੇ ਕੰਮ ਆ ਪੂਰੇ ਪੱਕੇ ਕੰਮ।
ਇਹਦੀ ਵੀ ਬਹੁਤ ਐਨ ਸਿਰੇ ਦੀ ਕੁਆਲਿਟੀ ਹੈ ਚੁਗਾਠਾਂ ਦੇ ਵਿੱਚ।
ਚੁਗਾਠਾਂ 'ਚ ਸਾਰੀਆਂ ਕੁਆਲਿਟੀਆਂ ਜਿਹੋ ਜਿਹਾ ਕੋਈ ਕਹਿ ਦੇਵੇ ਉਹੋ ਜਿਹਾ ਕੰਮ। ਜੋ ਕਹੇ ਤਾਂ ਉਹੀ ਕਰਦੇ ਆ।
ਉਹ ਲੱਗੇ ਵੇ ਬਾਈ।
ਸਾਡੇ ਕੋਲ ਉਹਨੇ ਗਾਹਕ ਹੀ ਤਾਂ ਆਉਂਦਾ ਵੀ ਜਿਹੜੀ ਗੱਲ ਕਰ ਲਈ ਉਹ ਅਸੀਂ ਇਹਦੀ ਲਾ ਕੇ ਦਿੰਦੇ ਆ, ਹੁਣ ਤੱਕ ਕਰਕੇ ਦਿੰਦੇ ਆ ਤੇ ਕਰਕੇ ਦਵਾਂਗੇ ਜੀ।
ਹਾਂ ਠੀਕ ਹੈ ਜੀ। ਜਿਹੜੀ ਚੀਜ਼
ਆਹ ਦੇਖੋ ਮਗਰ ਵੀ ਇਹਦੇ ਨਾ ਰਬੜ ਪੱਤੀ ਲਾ ਕੇ ਦਿੰਦੇ ਆ ਜੀ। ਆਹ ਆਹ ਦੇਖੋ ਇਸ ਨੂੰ ਕਰਕੇ ਚੁਗਾਠਾਂ ਦੇ ਬੈਕ ਸਾਈਡ ਵੀ ਇਹ ਕਬਜ਼ੇ ਨੂੰ ਦਿੱਕਤ ਨਹੀਂ ਆਉਂਦੀ, ਚਾਹੇ ਜਿੰਨੀ ਵਾਰ ਮਰਜ਼ੀ ਖੋਲ੍ਹ ਲਓ, ਜਿੰਨੀ ਵਾਰ ਮਰਜ਼ੀ ਕਰ ਲਓ।
ਹੂੰ। ਸਹੀ ਗੱਲ ਹੈ ਰਬੜ ਬੱਤੀ ਜੱਗੇ।
ਹਾਂਜੀ,
ਪੱਕਾ ਕੰਮ ਹੈ ਜੀ। ਪੂਰਾ ਨਟ ਬੋਲਟਾਂ ਨੂੰ। ਫੁੱਲ ਹੈਵੀ ਕੰਮ।
ਚਗਾਠੇ ਬਹੁਤ ਵਧੀਆ ਦਰਵਾਜ਼ਾ ਵੀ ਪੂਰਾ ਫਿਟਿੰਗ ਚ ਆਉਣਾ ਜਿਹੜਾ ਬਿੰਗਾ ਬਿੰਗੇ ਬੁੰਗੇ ਨਹੀਂ ਹੋਣੇ ਜੱਜ ਕੇ ਐਨ ਸਹੀ ਲੈਣਾ।
ਪੂਰਾ ਫਿਟਿੰਗ ਦਾ ਹੈ ਨਾ ਆਊਗਾ ਜੀ ਮਾਲ। ਹਾਂਜੀ
ਪੂਰਾ ਕੰਮ ਦਾ ਤਜਰਬਾ ਤੇ ਕਲਾ ਏ। ਤਾਂ ਬਾਈ ਗਾਹਕ ਖਿੱਚ ਹੁੰਦਾ ਨਾਲੇ। ਅੰਕਲ ਪਿੰਡ 'ਚ ਬੈਠੇ ਫਿਰ ਵੀ ਵੇਹਲ ਨਹੀਂ ਬੁਕਿੰਗ ਮੈਂ ਵੀ 10 ਦਿਨ ਹੋ ਗਏ ਗੇਟਾਂ ਨੂੰ ਕਿਹਾ ਨੂੰ ਹਲੇ ਵੀ ਟਾਈਮ ਨਹੀਂ। ਵੀ ਕਲਾ ਤੇ
ਗੱਗੜਵਾਲ ਪਿੰਡ 'ਚ ਬੈਠੇ ਤੇ ਉੱਦਾਂ ਦੁਕਾਨ ਪਤਾ ਨਹੀਂ ਨਾ ਨੰਬਰ ਹੀ ਜ਼ਿਆਦਾ ਚੱਲਦਾ ਜੀ।
ਹਾਂਜੀ ਹਾਂਜੀ, ਨੰਬਰ ਹੀ ਚੱਲਦਾ ਜੀ ਸਾਡੇ ਕੋਲ ਤਾਂ, ਗਾਹਕ ਅਗਲਾ ਫੋਨ ਕਰਕੇ ਹੀ ਬਣਾਉਂਦਾ ਸਾਨੂੰ।
ਹਾਂ ਜੀ ਕਹਣਾ ਸ਼ਟਰ।
ਕਿਉਂ ਦੁਕਾਨ ਪਰ ਤਾਂ ਤਕਰੀਬਨ 20% ਗਾਹਕ ਆਉਂਦਾ, ਨਹੀਂ ਤਾਂ ਫੋਨ ਤੇ ਸਾਰੀ ਡੀਲਿੰਗ ਆ।
ਫੋਨ ਤੇ ਹਾਂਜੀ ਆਨਲਾਈਨ ਸਾਰਾ ਸਿਸਟਮ ਚੱਲਦਾ ਕਿਉਂਕਿ ਜਿਹੜਾ ਕੰਮ ਦੇਖਦਾ ਉਹ ਆਪੇ ਭੱਜਿਆ ਆਉਂਦਾ ਦੁਕਾਨ ਆਪ ਲੱਭਦਾ।
ਉਹ ਆਪੇ ਆ ਕੇ ਮੰਨ ਲਓ ਵੀ ਸਾਨੂੰ ਆਰਡਰ ਦੇ ਦਿੰਦੇ ਆ, ਇੱਥੇ ਆਪ ਲਿਆਉਂਦੇ।
ਆਪਣਾ ਨੰਬਰ ਕਿੰਨਾ ਜੀ?
ਸਾਡਾ ਨੰਬਰ ਹੈਗਾ 98153 44077 ਜੀ।
ਜੇ ਬਾਈ ਕਿਸੇ ਨੇ ਕੰਮ ਕਰਾਉਣਾ ਹੋਵੇ ਵੀਰ ਜੀ ਨੂੰ ਫੋਨ ਕਰ ਸਕਦੇ ਆ।
ਗੱਗੜਵਾਲ ਪਿੰਡ ਆ ਜੀ ਆਪਣਾ। ਸ਼ਟਰ ਚੁਗਾਠਾਂ ਗੇਟ ਜੋ ਵੀ ਕੁਝ ਕਹਿ ਦੋ ਉਹੀ ਚੀਜ਼ ਹਾਜ਼ਰ ਆ।
ਠੀਕ ਹੈ ਜੀ।
ਫੁੱਲ ਓਰੀਜਨਲ ਦੀ ਗਾਰੰਟੀ ਹੋਊਗੀ।
ਤੇ ਓਰੀਜਨਲ ਦੀ ਜ਼ਿੰਮੇਵਾਰੀ ਹੈ ਤੇ ਸਰਵਿਸ ਵੀ ਐਨ ਪੂਰੀ ਵਧੀਆ ਦਵਾਂਗੇ।
ਗੱਡੀ ਜਨਰੇਟਰ ਘੋੜੀ ਪੌੜੀ ਕੁਝ ਨਹੀਂ ਮੰਗਾਉਂਦੇ ਕੁਝ ਵੀ ਸਭ ਕੁਝ ਇਹਨਾਂ ਦਾ।
ਗੱਡੀ ਦੇ ਵਿੱਚ ਸਾਰਾ ਕੁਝ ਸਮਾਨ ਸਾਡੇ ਕੋਲ ਹੁੰਦਾ ਹੈ।
ਆ
ਹੁਣ ਆਹ ਦੇਖੋ ਗੱਡੀ ਦੇ ਵਿੱਚ ਲੈ ਕੇ ਚੱਲੇ ਆ, ਘੋੜੀਆਂ ਪੌੜੀਆਂ ਸਾਰਾ ਕੁਝ ਪਿਆ ਜੀ।
ਗੱਡੀਆਂ ਦੇ ਵਿੱਚੇ ਬਾਈ ਸਾਰਾ ਸਮਾਨ ਲੈ ਕੇ ਜਾਣਾ ਘਰ ਜਾ ਕੇ ਥੋੜੀ ਵੀ ਨਹੀਂ ਮੰਗਣੀ ਅਗਲੇ ਤੇ ਸਾਰਾ ਕੁਝ ਆਪਣਾ ਹੋਊਗਾ ਜੀ।
ਜਨਰੇਟਰ ਵੀ ਜੇ ਲਾਈਟ ਭੱਜ ਗਈ ਉਹ ਵੀ ਆਪਣਾ।
ਫਿੱਟ ਕਰਕੇ ਆਉਣਾ ਜੀ ਬਸ।
ਸੈੱਟ ਕਰਕੇ ਐਨ ਤਸੱਲੀ।
ਹਾਂ, ਜਨਰੇਟਰ ਵੀ ਰੱਖਿਆ ਹੋਇਆ ਹੈ, ਅਦਰਵਾਈਜ਼ ਜੇ ਕਿਤੇ ਲਾਈਟ ਦੀ ਦਿੱਕਤ ਹੁੰਦੀ ਆ, ਉਹ ਦੇਖੋ ਜਨਰੇਟਰ ਲਹਿਦਾ ਰੱਖਿਆ ਹੋਇਆ ਤੇ ਉਹ ਲੱਦ ਲਈ ਜੀਦਾ ਉਹ ਹਿਸਾਬ ਦੇ ਨਾਲ ਜੇ ਲੋੜ
ਨਾ ਠੀਕ ਹੈ ਜੀ ਉਹ ਦੇ ਨਾ
ਹਾਂਜੀ ਹਾਂਜੀ।
ਹੁੰਦੀ ਆ।
ਠੀਕ ਹੈ ਠੀਕ ਹੈ ਜੀ।
ਪੂਰਾ ਪੱਕਾ ਕੰਮ ਹੈ ਜੀ।
ਠੀਕ ਹੈ ਜੀ ਬਾਕੀ ਦੇਖਦੇ ਹੁਣ ਸਾਡੇ ਘਰ ਗੁਆਂਢ ਦੇ ਫਿਰ ਲੈਣ ਆਉਂਗੇ।
ਨਾ ਕੋਈ ਗੱਲ ਨਹੀਂ, ਕੋਈ ਨਹੀਂ, ਬਣਾ ਕੇ ਲਾ ਦੇਣਾ ਛੇਤੀ ਹੋ ਜੀ, ਕੋਈ ਗੱਲ ਨਹੀਂ।
ਹਾਂ ਤੁਹਾਨੂੰ ਦਿਖਾਵਾਂਗੇ। 25 ਫੁੱਟ ਦਾ ਗੇਟ ਆ ਵੈਸੇ ਰੋਪੜ ਦੋ ਤਿੰਨ ਨੂੰ ਮੈਂ ਪੁੱਛ ਲਿਆ ਉਹ ਕਹਿੰਦੇ ਵੀ ਦੋ ਤਿੰਨ ਪੱਲੇ ਕਰਨੇ ਪੈਣੇ ਅੰਕਲ ਕਹਿੰਦਾ ਮੈਂ ਇੱਕ ਪੱਲਾ ਖੜਾਊਂਗਾ।
25 ਫੁੱਟ ਦਾ ਗੇਟ ਹੈ,
ਬਸ ਸਾਢੇ ਬਾਰਾਂ ਬਾਰਾਂ ਫੁੱਟ ਦਾ।
ਪੂਰਾ ਖੜੂਗਾ ਵੀ, ਪੂਰਾ ਕਾਮਯਾਬ ਰਹੂਗਾ ਜੀ।
ਦੇਖਦੇ ਆ ਬਾਕੀ ਹੁਣ।
ਬਾਕੀ ਦੇਖ।
ਇਹ ਤੁਸੀਂ ਲੱਗੇ ਤੇ ਦੇਖਿਓ ਤੁਸੀਂ ਕੀ ਚੀਜ਼ ਬਣਾ ਕੇ ਦਵਾਂਗੇ ਤੇ ਉਹ ਵੀ ਇਹਨਾਂ ਦਾ ਫਾਇਦਾ ਕਰਾਂਗੇ ਆਪਾਂ, ਜਿਹੜੀ ਮੇਨ ਗੱਲ ਹੈ।
ਹਾਂ ਲੱਗੇ ਤੇ ਦੇਖਦੇ ਤਾਂ ਹੀ ਇੰਨੀ ਦੂਰ ਆਏ ਆਪਾਂ। ਹਾਂ। ਤਾਂ ਹੀ ਇੰਨੀ ਦੂਰ ਆਏ ਆਪਾਂ ਜੀ।
ਕਿਉਂ ਸਾਡਾ ਪਿਆਰ ਬਣ ਗਿਆ ਹੁਣ ਇਹਨਾਂ ਬੰਦਿਆਂ ਦੇ ਨਾਲ, ਠੀਕ ਹੈ ਕਿ ਨਹੀਂ?
ਹਾਂ ਮਨ ਖੜ ਗਿਆ ਜੀ। ਹੁਣ ਕਿਤੇ ਜਦ ਕੋਈ ਲੋਹੇ ਦੀ ਚੀਜ਼ ਬਣਾਉਣੀ ਹੁੰਦੀ ਜਦ ਅੰਕਲ ਜ਼ਿਆਦਾ ਉੱਥੇ ਨੂੰ ਚੱਲੋ।
ਉੱਤੇ ਗਾਹਕ ਵਾਲੀ ਗੱਲ ਨਹੀਂ ਰਹਿੰਦੀ ਹੈਗੀ।
ਨਹੀਂ
ਇਹਦੇ ਨਾਨਕੇ
ਨਾ ਠੀਕ ਹੈ ਜੀ।
ਛੱਡੇ ਦਿੱਤਾ।
ਵੀ ਲੱਗੇ ਆਪਣੇ ਤੇ।
ਨਾਨਕੇ ਵੀ ਗੇਟ ਲਾ ਕੇ।
ਖਿਦਰਾਬਾਦ?
ਉਹ ਦਿਖਾਇਆ ਸੀ ਉਹ ਦਿਖਾਇਆ ਵੀਡੀਓ ਤੇ ਗਏ ਤੇ ਜਦੋਂ ਆਪਾਂ ਮਾਮੇ ਦੀ ਮਾਮੇ ਦੇ ਸ਼ਟਰ ਵੀਡੀਓ 'ਚ ਦਿਖਾਏ ਜਾ ਕੇ।
ਹਾਂ ਅੱਛਾ, ਠੀਕ ਹੈ ਠੀਕ ਹੈ, ਉੱਥੇ ਵੀ ਲਵਾਏ ਇਹਨਾਂ ਨੇ ਫਿਰ।
ਨਾ ਠੀਕ ਹੈ ਜੀ।
ਐਨ ਪੂਰੇ ਵਧੀਆ। ਉੱਥੇ ਵੀ ਮੰਨ ਗਏ ਜੀ ਉਹ ਵੀ ਚੀਜ਼ ਲੱਗੀ ਹੋਈ ਆ।
ਹਾਂ ਹਾਂ, ਲੱਗੀ ਹੋਈ ਹੈ।
ਠੀਕ।
ਉਹ ਮੇਨ ਤਾਂ ਗੱਲ ਹੈ ਜੀ ਜਦੋਂ ਕੰਮ ਵਧੀਆ ਹੁੰਦਾ ਉਹੀ ਚੀਜ਼ ਦੇ ਹਿਸਾਬ ਦੇ ਨਾਲ ਚੱਲਣਾ ਹੈ ਜੀ ਠੀਕ
ਉਹ ਹਾਂ
ਹਾਂਜੀ, ਹਾਂ।
ਹੈ ਕਿ ਨਹੀਂ ਜੀ?
ਕੰਮ ਦਾ ਹੈ ਜੀ ਗੱਲ।
ਗੱਲਾਂ ਤਾਂ ਹਰੇਕ ਹੀ ਬਥੇਰੀਆਂ ਮਾਰ ਦਿੰਦਾ ਪਰ ਕੰਮ ਦਾ ਰਿਜ਼ਲਟ ਜਦੋਂ ਕੱਢਦੇ ਆ ਉਹ ਜ਼ੀਰੋ ਨਿਕਲਦਾ ਫਿਰ ਗੱਲ ਦੇ ਵਿੱਚ
ਹਾਂਜੀ ਹਾਂਜੀ ਹਾਂ। ਠੀਕ ਹੈ ਵੀਰ ਜੀ।
ਓਕੇ ਜੀ ਓਕੇ।
ਆ ਬੰਦੇ ਚੱਲੇ ਜੀ ਸ਼ਟਰ ਲਾਉਣ। ਪੂਰਾ ਗਰੁੱਪ ਹੀ ਜਾਊਂਗਾ ਬਾਈ ਹੈ। ਆ ਸਮਾਨ ਦੇਖੋ ਬਾਈ ਲੋਡ ਹੋਇਆ ਵਾ ਇੱਧਰ। ਪੰਜ ਸ਼ਟਰ ਲਾ ਕੇ ਆਉਣੇ ਕਹਿੰਦੇ ਘੋੜੀਆਂ ਘੋੜੀਆਂ ਸਾਰਾ ਕੁਝ ਵਿੱਚੇ ਲੱਦ ਲੈ ਚੱਲੇ ਬਾਈ ਇਹ ਪੌੜੀਆਂ ਪੌੜੀਆਂ।
ਲੋਡ ਕਰ ਲਈ ਗੱਡੀ ਚੱਲੇ ਜਵਾਕ
ਹਾਂ ਹਾਂ।
ਉਹ ਐਗਰੋ ਵਾਲਾ ਦਾ ਬੋਰਡ ਘਰ 'ਚ ਦੁਕਾਨ ਆ
ਘਰ 'ਚ ਦੁਕਾਨ ਹੈ ਘਰ 'ਚ ਗੰਗਾ।
ਘਰ 'ਚ ਘਰ 'ਚ ਗੰਗਾ।